ਫਰਿਆਦ ਹੀ ਹੈ।
ਤਾਂ ਫਿਰ ਸਾਡੇ ਬੱਚਿਆਂ ਬਾਰੇ ਵੀ ਸੋਚ। ਅਸੀਂ ਐਵੇਂ ਆਪਣੀ ਜਾਨ ਜੋਖਿਮ ਚ ਪਾ ਲਈਏ ਹੈ? ਕਿਉਂ ਵੀ ਖੁਦਾ ਬਖਸ਼?
ਦਰੁਸਤ ਮੀਆਂ।
ਜੀ ਹਜ਼ੂਰ, ਬਸ ਇਹ ਥੋੜੇ ਜਿਹੇ ਬਚਾ ਕੇ ਰੱਖੇ ਸੀ, ਇਹ ਤੁਸੀਂ ਰੱਖ ਲਓ।
ਓਏ ਆ ਕੀ, ਇਹਦੇ ਨਾਲ ਨਹੀਂ ਗੱਲ ਬਣਨੀ। ਨਾ ਵੀ ਨਾ, ਨਾ ਨਾ।
ਨਾ ਨਾ।
ਹਜ਼ੂਰ, ਬਹੁਤ ਹੀ ਗਰੀਬ ਆਦਮੀ ਹਾਂ। ਬਸ ਇੰਨੇ ਹੀ ਹੈਗੇ ਨੇ, ਕਬੂਲ ਕਰ ਲਓ।
ਹੂੰ।
ਠੀਕ ਹੈ।
ਚੱਲ।
ਬਹੁਤ ਬਹੁਤ ਮਿਹਰਬਾਨੀ ਹਜ਼ੂਰ, ਬਹੁਤ ਬਹੁਤ ਮਿਹਰਬਾਨੀ।
ਛੇਤੀ ਆ ਜੀ।
ਸੰਭਾਲ ਲੈ, ਸੰਭਾਲ ਲੈ।
ਹੋਆ ਆਪ ਦਿਆਲ ਮਨੋ ਨਾ ਵਿਸਾਰੀਐ, ਸਾਧ ਜਨਾ ਕੈ ਸੰਗ ਭਵਜਲ ਤਾਰੀਐ। ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰੀਐ। ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹਿ, ਜਿਸ ਸਿਮਰਤ ਸੁਖ ਹੋਏ।